ਹਾਂਜੀ ਦੋਸਤੋ, ਗੱਲ ਕਰਦੇ ਹਾਂ ਪੰਜਾਬ ਦੇ ਵਿੱਚ ਜਿਹੜਾ ਨਵਾਂ ਮੰਤਰੀ ਮੰਡਲ ਅੱਜ ਵਿਸਥਾਰ ਦੇ ਵਿੱਚ ਆਇਆ, ਭਾਵੇਂ ਇੱਕੋ ਹੀ ਕੈਬਨਿਟ ਮੰਤਰੀ ਦੀ ਜਿਹੜੀ ਖਬਰ ਹੈ ਉਹ ਆ ਰਹੀ ਹੈ। ਪਿਛਲੇ ਦਿਨੀਂ ਲੁਧਿਆਣਾ ਸੀਟ ਤੋਂ ਜਿੱਤੇ ਹੋਏ ਸੰਜੀਵ ਅਰੋੜਾ ਜੀ ਨੂੰ ਅੱਜ ਕੈਬਨਿਟ ਮਿਨਿਸਟਰ ਪੰਜਾਬ ਦੇ ਵਿੱਚ ਬਣਾ ਦਿੱਤਾ ਗਿਆ। ਪੰਜਾਬ ਦੇ ਲੋਕਾਂ ਦੀ ਜਿਹੜੀ ਭਾਖਿਆ ਭਉ, ਉਹ ਬਿਲਕੁਲ ਸੱਚੀ ਹੋ ਜਾਂਦੀ ਹੈ। ਪੰਜਾਬ ਦੇ ਲੋਕਾਂ ਨੇ ਛੇ ਕੁ ਮਹੀਨੇ ਪਹਿਲਾਂ ਇਹ ਗੱਲ ਆਖੀ ਸੀ, ਜਦੋਂ ਸੰਜੀਵ ਅਰੋੜੇ ਨੇ ਰਾਜ ਸਭਾ ਤੋਂ ਅਸਤੀਫਾ ਦਿੱਤਾ ਸੀ, ਕਿ ਕੇਜਰੀਵਾਲ ਜੀ ਦਿੱਲੀ ਤੋਂ ਚੋਣਾਂ ਹਾਰ ਗਏ ਨੇ, ਹੁਣ ਉਹ ਰਾਜ ਸਭਾ ਦੇ ਵਿੱਚ ਜਾਣਗੇ ਤੇ ਰਾਜ ਸਭਾ ਦੀ ਜਿਹੜੀ ਸੀਟ ਹੈ ਉਹ ਅਰੋੜਾ ਸਾਹਿਬ ਤੋਂ ਖਾਲੀ ਕਰਵਾ ਲਈ ਹੈ। ਤੇ ਦੋਸਤੋ, ਲੋਕਾਂ ਨੇ ਨਾ ਯਕੀਨ ਨਹੀਂ ਸੀ ਮੰਨਿਆ ਕਿ ਇੱਕ ਬੰਦਾ ਮੁੱਖ ਮੰਤਰੀ ਰਿਹਾ ਹੋਵੇ ਦਿੱਲੀ ਦਾ ਤਿੰਨ ਵਾਰ, ਅਜੇ ਵੀ ਉਹਦੀ ਭੁੱਖ ਨਾ ਮਿਟੀ ਹੋਵੇ, ਜਿਹੜਾ ਕਹਿੰਦਾ ਹੋਵੇ ਅਸੀਂ ਆਮ ਆਦਮੀ ਆ, ਆਮ ਘਰਾਂ 'ਚ ਉੱਠੇ ਆ, ਅਹੁਦੇ ਮੱਥ ਕੇ ਨਹੀਂ ਆਏ ਸੀ, ਅਸੀਂ ਸਵਰਾਜ ਨੂੰ ਮੰਨਣ ਵਾਲੇ ਆ, ਤੇ ਫਿਰ ਉਹ ਕਿਸੇ ਤੋਂ ਪਹਿਲਾਂ ਅਸਤੀਫਾ ਦਵਾਵੇ ਤੇ ਫਿਰ ਉਹ ਉਹਦੀ ਥਾਂ ਦੇ ਉੱਤੇ ਰਾਜ ਸਭਾ 'ਚ ਜਾਵੇ। ਇਹ ਪੰਜਾਬੀਆਂ ਨੇ ਆਖਿਆ ਸੀ ਦੋਸਤੋ। ਉਦੋਂ ਮੈਨੂੰ ਤਾਂ ਬਿਲਕੁਲ ਹੀ ਯਕੀਨ ਨਹੀਂ ਸੀ ਆਇਆ, ਕਿਉਂਕਿ ਕੇਜਰੀਵਾਲ ਮੈਨੂੰ ਪਤਾ ਸੀ ਕਿ ਪੰਜਾਬ ਦਾ ਇੰਨਾ ਕਰੋੜਾਂ ਰੁਪਈਆ ਚੋਣਾਂ ਤੇ ਵਾਧੂ ਦਾ ਖਰਚ ਨਹੀਂ ਕਰਾ ਸਕਦੇ, ਪੰਜਾਬ ਤੇ ਪਹਿਲਾਂ ਹੀ ਕਰਜ਼ੇ ਦੇ ਵਿੱਚ ਡੁੱਬਿਆ ਹੋਇਆ। ਪਰ ਪੰਜਾਬੀਆਂ ਦੀ ਕਹਾਵਤ ਸੱਚ ਹੁੰਦੀ ਅੱਜ ਜਾਪ ਰਹੀ ਹੈ। ਕਦੋਂ? ਜਦੋਂ ਸਰਦਾਰ ਕੁਲਦੀਪ ਸਿੰਘ ਜੀ ਜਿਹੜੇ ਕੈਬਨਿਟ ਮਿਨਿਸਟਰ ਸੀਗੇ, ਉਹਨਾਂ ਨੂੰ ਜਦੋਂ ਅਸਤੀਫਾ ਉਹਨਾਂ ਤੋਂ ਲੈ ਕੇ ਤੇ ਉਹਨਾਂ ਦੀ ਥਾਂ ਦੇ ਉੱਤੇ ਸੰਜੀਵ ਅਰੋੜਾ ਜੀ ਨੂੰ ਕੈਬਨਿਟ ਮਿਨਿਸਟਰ ਦੋਸਤੋ ਬਣਾ ਦਿੱਤਾ ਗਿਆ। ਕਿੱਡੀ ਯਾਰ ਇਹ ਛੋਟੀ ਸੋਚ ਹੈ। ਚੰਗਾ ਭਲਾ ਬੰਦਾ ਇੱਕ ਰਾਜ ਸਭਾ ਦਾ ਮੈਂਬਰ ਬਣਿਆ ਹੋਇਆ, ਉਹਨੂੰ ਰਾਜ ਸਭਾ ਦੇ ਵਿੱਚੋਂ ਪਹਿਲਾਂ ਦੇਖੋ ਆਪਣੇ ਅਹੁਦੇ ਵਾਸਤੇ ਉਹ ਤੋਂ ਅਸਤੀਫਾ ਦਵਾਇਆ। ਚੰਗਾ ਭਲਾ ਉਹ ਰਾਜ ਸਭਾ ਦਾ ਮੈਂਬਰ ਬਣਿਆ, ਉਹਨੇ ਅਸਤੀਫਾ ਦਿੱਤਾ, ਹੁਣ ਦੁਬਾਰਾ ਉਹਨੂੰ ਐਮਐਲਏ ਜਿਤਾ ਕੇ ਹੁਣ ਉਹਨੂੰ ਕੈਬਨਿਟ ਮਿਨਿਸਟਰ ਬਣਾਤਾ। ਤੇ ਦੋਸਤੋ, ਕਿੰਨਾ ਜ਼ਿਆਦਾ ਧੱਕਾ ਹੈ, ਕਿੰਨਾ ਪੰਜਾਬ ਦਾ ਕਰੋੜਾਂ ਰੁਪਈਆ ਖਰਚਾ ਇਹ ਚੋਣਾਂ ਤੇ ਆਇਆ। ਭਾਵੇਂ ਗੋਗੀ ਜੀ ਦੀ ਮੌਤ ਹੋ ਗਈ, ਚੋਣ ਤੇ ਹੋਣੀ ਸੀ, ਪਰ ਕਿਸੇ ਹੋਰ ਬੰਦੇ ਦਾ ਹੱਕ ਕਿਉਂ ਮਾਰਿਆ ਗਿਆ? ਕੀ ਲੁਧਿਆਣੇ ਉਸ ਹਲਕੇ ਦੇ ਵਿੱਚ ਕੋਈ ਉਮੀਦਵਾਰ ਨਹੀਂ ਸੀ ਜਾਂ ਕਿਸੇ ਦੇ ਵਿੱਚ ਕੋਈ ਤੰਤ ਨਹੀਂ ਸੀ, ਕੋਈ ਯੋਗਤਾ ਨਹੀਂ ਸੀ ਰੱਖਦਾ? ਰੱਖਦੇ ਸੀ, ਪਰ ਕੇਜਰੀਵਾਲ ਜੀ ਨੇ ਰਾਜ ਸਭਾ ਦੇ ਵਿੱਚ ਜਾਣਾ ਸੀ ਤੇ ਜਿਹੜੇ ਅਹੁਦੇ ਤੇ ਲਾਭ ਹੈ, ਭੱਤੇ, ਸਹੂਲਤਾਂ ਉਹ ਲੈਣੀਆਂ ਸੀ। ਇਹ ਪੰਜਾਬੀਆਂ ਦੀ ਕਹਾਵਤ ਸੀ। ਤੇ ਦੋਸਤੋ, ਦੂਜੀ ਗੱਲ ਮੈਂ ਕੁਲਦੀਪ ਸਿੰਘ ਧਾਲੀਵਾਲ ਦੀ ਕਰਨੀ ਚਾਹੁੰਦਾ ਹਾਂ।
ਉਹਨਾਂ ਨੂੰ ਸਭ ਤੋਂ ਪਹਿਲਾਂ ਜਦੋਂ ਸਰਕਾਰ ਬਣੀ ਹੈ ਨਾ, ਬੜਾ ਮਾਣ ਸੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਨੂੰ। ਉਹ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਪ੍ਰੈਸ ਨੂੰ ਕਰਨੀਆਂ, ਆਮ ਕਰਨੀਆਂ। ਉਹਨਾਂ ਨੇ ਸਭ ਤੋਂ ਪਹਿਲਾਂ ਇੱਕ ਮੁਹਿੰਮ ਛੇੜੀ ਸੀ, ਉਹ ਸੀ ਪੰਚਾਇਤੀ ਜ਼ਮੀਨਾਂ ਦੇ ਕਬਜ਼ੇ ਛੁਡਾਉਣੇ। ਵੱਡੇ ਪੱਧਰ ਤੇ ਉਹਨਾਂ ਨੇ ਮੁਹਿੰਮ ਛੇੜੀ, ਬੜੇ ਲੋਕਾਂ ਦੇ ਰੌਲੇ ਰੱਪੇ ਪਏ ਪੰਜਾਬ ਦੇ ਵਿੱਚ। ਤਕੜੇ ਲੋਕਾਂ ਨੇ ਤੇ ਜ਼ਮੀਨਾਂ ਕੀ ਛੱਡਣੀਆਂ ਸੀ, ਪਰ ਜਿਹੜੇ ਗਰੀਬ ਗੁਰਬੇ ਸੀ, ਕਿਸੇ ਕੋਲੇ ਕਿੱਲਾ, ਕਿਸੇ ਕੋਲੇ ਅੱਧਾ ਕਿੱਲਾ, ਕਿਸੇ ਕੋਲੇ ਕਨਾਲ, ਉਹਨਾਂ ਦੀਆਂ ਜ਼ਰੂਰ ਫਸਲਾਂ ਵਾਹ ਕੇ ਜ਼ਮੀਨਾਂ ਛੁਡਾ ਲਈਆਂ ਗਈਆਂ। ਕਈਆਂ ਤਾਂ ਕਈ ਤਾਂ ਗਰੀਬ ਬੁੜੀਆਂ, ਬਜ਼ੁਰਗ, ਮਾਈ ਭਾਈ ਖੇਤਾਂ ਦੇ ਵਿੱਚ ਗੁੱਤਾਂ ਤੋਂ ਫੜ ਕੇ ਬੁੜੀਆਂ ਨੂੰ ਬਾਹਰ ਸੁੱਟਦੇ ਮੁਲਾਜ਼ਮ ਦੇਖੇ ਗਏ, ਜਦੋਂ ਵੱਡੇ ਵੱਡੇ ਟਰੈਕਟਰ ਬੁੱਕਦੇ ਫਿਰਦੇ ਸੀ, ਪਰ ਲੋਕ ਕੁਰਲਾਉਂਦੇ ਫਿਰਦੇ ਸੀ, ਰੋਂਦੇ ਫਿਰਦੇ ਸੀ। ਉਦੋਂ ਕੁਲਦੀਪ ਸਿੰਘ ਧਾਲੀਵਾਲ ਦੇ ਵੀ ਕੋਈ ਰੱਬ ਚੇਤੇ ਨਹੀਂ ਸੀ। ਉਹ ਪੰਚਾਇਤ ਮੰਤਰੀ ਸੀਗੇ, ਭੱਜ ਭੱਜ ਗੱਲਾਂ ਬਾਤਾਂ ਕਰਦੇ ਸੀ, ਸਭ ਤੋਂ ਕਹਿ ਲਈਏ ਸੀਨੀਅਰ ਮੰਤਰੀ ਸੀ। ਉਸ ਤੋਂ ਬਾਅਦ ਦੋਸਤੋ ਉਹਨਾਂ ਨੂੰ ਖੁੱਡੇ ਲਾਈਨ ਲਾਉਣਾ ਸ਼ੁਰੂ ਕਰ ਦਿੱਤਾ। ਹੌਲੀ ਹੌਲੀ ਉਹ ਛੋਟੇ ਮੰਤਰਾਲੇ, ਫਿਰ ਐਨ ਆਰ ਆਈ ਜਿਹੜਾ ਵਿਦੇਸ਼ ਮੰਤਰਾਲਾ ਹੁੰਦਾ ਹੈ ਐਨ ਆਰ ਆਈ ਲੋਕਾਂ ਦਾ, ਉਹਦੇ ਵਿੱਚ ਉਹਨੂੰ ਲਾਇਆ। ਪਿੱਛੇ ਜਦੋਂ ਰੌਲਾ ਪਿਆ ਸੀ, ਕਹਿੰਦੇ ਉਹ ਕਾਗਜ਼ਾਂ ਦੇ ਵਿੱਚ ਮੰਤਰਾਲਾ ਹੈ ਹੀ ਨਹੀਂ ਸੀ, ਪਤਾ ਹੀ ਨਹੀਂ ਸੀ ਮੰਤਰੀ ਸਾਹਿਬ ਨੂੰ। ਇਸ ਤਰ੍ਹਾਂ ਦਾ ਵੀ ਰੌਲਾ ਰੱਪਾ ਪਿਆ ਸੀ। ਤੇ ਕਈ ਸਕੂਲਾਂ ਦੇ ਵਿੱਚ ਜਾ ਕੇ ਉਹਨਾਂ ਨੇ ਦਾਲਾਂ ਨੂੰ ਲੱਗਣ ਵਾਲੇ ਤੜਕੇ ਵੀ ਚੈੱਕ ਕੀਤੇ, ਕਈ ਦਾਲਾਂ ਦੇ ਵਿੱਚ ਟਮਾਟਰ ਤੇ ਗੰਢਿਆਂ ਦੀ ਵੀ ਗਿਣਤੀ ਕਰਦੇ ਰਹੇ। ਉਦੋਂ ਵੀ ਬੜਾ ਦੋਸਤੋ ਰੌਲਾ ਰੱਪਾ ਪਿਆ। ਪਰ ਹੁਣ ਮੱਖਣ ਦੇ ਵਿੱਚੋਂ ਵਾਲ ਵਾਂਗੂ ਕੱਢ ਕੇ ਉਹਨਾਂ ਨੂੰ ਵੀ ਪਰਾਂ ਸੁੱਟ ਦਿੱਤਾ, ਕਹਿ ਲਈਏ ਐਮਐਲਏ ਤੇ ਉਹ ਰਹਿਣਗੇ, ਪਰ ਜਿਹੜੀ ਮੂਹਰੇ ਪਾਇਲਟ ਗੱਡੀ ਚੱਲਦੀ ਸੀ, ਇੱਕ ਮੂਹਰੇ ਇੱਕ ਮਗਰ, ਉਹ ਸ਼ਾਇਦ ਦੋਨੇ ਪਾਇਲਟ ਗੱਡੀਆਂ ਅੱਜ ਉਹਨਾਂ ਤੋਂ ਹਟ ਜਾਣਗੀਆਂ। ਉਹ ਦੋਨੇ ਪਾਇਲਟ ਗੱਡੀਆਂ ਸੰਜੀਵ ਅਰੋੜਾ ਜੀ ਦੇ ਘਰ ਦੇ ਅੱਗੇ ਅੱਜ ਸਵੇਰੇ ਹੀ ਲੱਗ ਚੁੱਕੀਆਂ ਸੀ, ਕਿਉਂਕਿ ਪਹਿਲਾਂ ਹੀ ਨਾਂ ਤਾਂ ਸਾਰਿਆਂ ਨੂੰ ਪਤਾ ਹੀ ਸੀ, ਅਨਾਉਂਸ ਕੀਤਾ ਹੀ ਹੋਇਆ ਸੀ ਕਿ ਮੰਤਰੀ ਤਾਂ ਉਹਨਾਂ ਨੇ ਬਣਨਾ ਹੀ ਬਣਨਾ, ਕੈਬਨਿਟ ਮਿਨਿਸਟਰ ਉਹਨਾਂ ਨੇ ਬਣਨਾ ਹੀ ਬਣਨਾ, ਕਿਉਂਕਿ ਕੇਜਰੀਵਾਲ ਸਾਹਿਬ ਦੇ ਹੁਕਮ ਹੈ, ਉਹਨਾਂ ਨੇ ਰਾਜ ਸਭਾ ਜਾਣਾ ਹੈ। ਤੇ ਪਹਿਲੇ ਜਿਹੜੀਆਂ ਗੱਡੀਆਂ ਲਾਲ ਬੱਤੀ ਵਾਲੀਆਂ ਘੂਕਦੀਆਂ, ਜਿਵੇਂ ਉਦੋਂ ਸੁਖਜਿੰਦਰ ਸਿੰਘ ਰੰਧਾਵੇ ਨਾਲ ਹੋਇਆ ਸੀ ਜਦੋਂ ਚੰਨੀ ਨੂੰ ਸੀਐਮ ਬਣਾਇਆ, ਪਹਿਲਾਂ ਲਾਲ ਬੱਤੀ ਵਾਲੀਆਂ ਸਾਰੀਆਂ ਗੱਡੀਆਂ ਦਾ ਕਾਫਲਾ ਰੰਧਾਵਾ ਸਾਹਿਬ ਦੇ ਘਰ ਅੱਗੇ ਜਾ ਲੱਗਿਆ। ਫਿਰ ਘੰਟੇ ਬਾਅਦ ਕਹਿੰਦੇ ਨਹੀਂ, ਰੰਧਾਵਾ ਨਹੀਂ, ਚੰਨੀ ਸੀਐਮ ਹੋਣਗੇ। ਫਿਰ ਚੰਨੀ ਦੇ ਘਰ ਵੱਲ ਨੂੰ ਗੱਡੀਆਂ ਖਰੜ ਨੂੰ ਮੁੜ ਗਈਆਂ ਸੀ। ਉਸੇ ਤਰ੍ਹਾਂ ਦੋਸਤੋ ਹੁਣ ਕੁਲਦੀਪ ਸਿੰਘ ਧਾਲੀਵਾਲ ਦੇ ਨਾਲ ਵੀ ਸ਼ਾਇਦ ਬਹੁਤੀਆਂ ਗੱਡੀਆਂ ਨਹੀਂ ਚੱਲਣਗੀਆਂ, ਇੱਕੋ ਹੀ ਗੱਡੀ ਉਹਨਾਂ ਨੂੰ ਬਹੁਤ ਹੈ। ਵੈਸੇ ਬੰਦੇ ਉਹ ਬੜੇ ਸਿਆਣੇ ਹੈ, ਸਮਝਦਾਰ ਹੈ, ਚੰਗੇ ਮਸਲੇ ਉਠਾਉਂਦੇ ਹੈ। ਅਸੀਂ ਵੀ ਉਹਨਾਂ ਨੂੰ ਇੱਕ ਵਾਰ ਚੰਡੀਗੜ੍ਹ ਮਿਲੇ ਸੀ ਕਿਸੇ ਮਸਲੇ ਦੇ ਵਿੱਚ ਸਾਬਕਾ ਸਰਪੰਚ ਸਾਹਿਬ ਦੇ ਨਾਲ, ਤੇ ਉਹਨਾਂ ਨੇ ਬੜਾ ਹੱਸ ਕੇ ਮਿਲੇ ਸੀ, ਚੰਗੇ ਸੀ। ਅੱਜ ਬੜਾ ਦੁੱਖ ਲੱਗਿਆ ਮੈਨੂੰ ਨਿੱਜੀ ਤੌਰ ਤੇ, ਜਦੋਂ ਕੁਲਦੀਪ ਸਿੰਘ ਧਾਲੀਵਾਲ ਨੂੰ ਬਿਨਾਂ ਗੱਲ ਤੋਂ, ਕੋਈ ਕਸੂਰ ਨਹੀਂ, ਇੱਕ ਬੰਦੇ ਨੂੰ ਰਾਜ ਸਭਾ ਭੇਜਣ ਵਾਸਤੇ ਜਿਵੇਂ ਜ਼ਬਾਨ ਕਰੀ ਹੋਈ ਸੀ ਤੇ ਇਹਨੂੰ ਮਿਨਿਸਟਰ ਬਣਾਉਣਾ ਸੀ, ਤੇ ਸਰਦਾਰ ਧਾਲੀਵਾਲ ਸਾਹਿਬ ਨੂੰ ਬਿਨਾਂ ਗੱਲ ਤੋਂ ਬਲੀ ਦਾ ਬੱਕਰਾ ਬਣਾ ਕੇ ਭੇਜ ਦਿੱਤਾ। ਤੇ ਦੂਜਾ ਦੋਸਤੋ, ਮਾਨਸਾ ਤੋਂ ਸਾਡੇ ਸਤਿਕਾਰਯੋਗ ਵਿਜੇ ਸਿੰਗਲਾ ਜੀ, ਜਿਨ੍ਹਾਂ ਨੂੰ ਦੋ ਹਜ਼ਾਰ ਬਾਈ ਦੇ ਵਿੱਚ ਮਾਨਸਾ ਦੇ ਲੋਕਾਂ ਨੇ ਸਿੱਧੂ ਮੂਸੇਵਾਲਾ, ਜਿਹੜਾ ਨੌਜਵਾਨ ਅੰਤਰਰਾਸ਼ਟਰੀ ਪੱਧਰ ਤੇ ਉੱਭਰਿਆ ਸੀ, ਉਦੋਂ ਬਾਈ ਦੇ ਵਿੱਚ ਜਿਉਂਦਾ ਸੀ। ਦੋਸਤੋ, ਜਿਉਂਦੇ ਬੰਦਿਆਂ ਦੀ ਅਸੀਂ ਕਦਰ ਨਹੀਂ ਕਰਦੇ, ਉਦੋਂ ਪਤਾ ਵੀ ਨਹੀਂ ਸੀ ਤੇ ਹੁਣ ਮਰੇ ਤੋਂ ਬਾਅਦ ਪਤਾ ਲੱਗਦਾ, ਹੁਣ ਮਹਿਸੂਸ ਹੁੰਦਾ ਲੋਕਾਂ ਨੂੰ ਕਿ ਜੇਕਰ ਇੰਜ ਹੀ ਹੋਣਾ ਸੀ ਫਿਰ ਕਿਉਂ ਨਹੀਂ ਵੋਟ ਸਿੱਧੂ ਮੂਸੇਵਾਲੇ ਨੂੰ ਪਾ ਦਿੱਤੀ ਗਈ। ਹੁਣ ਸਾਰੇ ਵੋਟਰ ਹੀ ਪਛਤਾਉਂਦੇ ਐ। ਪਰ ਦੋਸਤੋ, ਪਛਤਾਇਆਂ ਬਾਅਦ ਚ ਕੀ ਬਣਦਾ, ਜਦੋਂ ਪੁਲਾਂ ਥੱਲੇ ਦੀ ਕਹਿੰਦੇ ਪਾਣੀ ਗੁਜ਼ਰ ਜਾਵੇ। ਉਦੋਂ ਵਿਜੇ ਸਿੰਗਲਾ ਜੀ ਨੂੰ ਚੱਲਦੀ ਹਨੇਰੀ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸੱਤਰ ਹਜ਼ਾਰ ਵੋਟਰ ਦੇ ਲਗਭਗ ਫਰਕ ਦੇ ਨਾਲ ਜਿਤਾਇਆ ਸੀ, ਕੈਬਨਿਟ ਮਿਨਿਸਟਰ ਬਣੇ ਸੀ। ਪਰ ਉਹਨੂੰ ਥੋੜੇ ਚਿਰ ਬਾਅਦ ਭਗਵੰਤ ਮਾਨ ਜੀ ਨੇ ਇੱਕ ਵੀਡੀਓ ਪਾ ਕੇ ਸੰਦੇਸ਼ ਉਹਨਾਂ ਨੇ ਆਖਿਆ ਸੀ ਕਿ ਮੈਂ ਅੱਜ ਇੱਕ ਆਪਣੇ ਮੰਤਰੀ ਨੂੰ ਕੱਢਣ ਲੱਗਿਆ ਕੈਬਨਿਟ ਦੇ ਵਿੱਚੋਂ, ਮੇਰੇ ਕੋਲ ਇੱਕ ਗੱਲ ਪਹੁੰਚੀ ਆਡੀਓ ਕਿ ਉਹ ਇੱਕ ਪਰਸੈਂਟ ਜਿਹੜਾ ਕਮਿਸ਼ਨ ਹੈ ਸਿਹਤ ਮਹਿਕਮੇ ਦੇ ਵਿੱਚੋਂ ਮੰਗ ਰਹੇ ਹੈ। ਦੋਸਤੋ, ਇਹ ਮੁੱਖ ਮੰਤਰੀ ਸਾਹਿਬ ਦੀ ਆਪਣੀ ਸਪੀਚ ਸੀ, ਉਹਨਾਂ ਨੇ ਵੀਡੀਓ ਪਾ ਕੇ ਆਖਿਆ ਸੀ, ਕਹਿੰਦੇ ਜਿਹੜੀ ਕਰਪਸ਼ਨ ਹੈ, ਭ੍ਰਿਸ਼ਟਾਚਾਰ ਹੈ, ਇਹ ਬਿਲਕੁਲ ਮਨਜ਼ੂਰ ਨਹੀਂ। ਤੇ ਦੋਸਤੋ, ਆਪ ਹੀ ਕਹਿੰਦੇ ਚੰਡੀਗੜ੍ਹ ਸੱਦ ਕੇ ਆਪਣੇ ਦਫ਼ਤਰ ਦੇ ਵਿੱਚ ਵਿਜੇ ਸਿੰਗਲਾ ਜੀ ਨੂੰ ਗ੍ਰਿਫਤਾਰ ਕਰਵਾ ਦਿੱਤਾ ਸੀ। ਤੇ ਹੁਣ ਥੋੜੇ ਦਿਨ ਪਹਿਲਾਂ ਉਹਨਾਂ ਨੂੰ ਕਲੀਨ ਚਿੱਟ ਮਿਲ ਗਈ ਹੈ। ਵਿਜੇ ਸਿੰਗਲਾ ਜੀ ਦੋਸ਼ਾਂ ਤੋਂ ਮੁਕਤ ਹੋ ਗਏ ਹੈ। ਵਿਜੇ ਸਿੰਗਲਾ ਜੀ ਨੂੰ ਵਧਾਈ ਹੋਵੇ। ਮੈਨੂੰ ਤੇ ਇੰਜ ਸੀ ਕਿ ਅੱਜ ਵਿਜੇ ਸਿੰਗਲਾ ਜੀ ਦੁਬਾਰਾ ਕੈਬਨਿਟ ਮਿਨਿਸਟਰ ਬਣਨਗੇ, ਕਿਉਂਕਿ ਮਾਨਸਾ ਜ਼ਿਲ੍ਹੇ ਨਾਲ ਧੱਕਾ ਹੋਇਆ ਬਹੁਤ ਵੱਡਾ। ਪਹਿਲਾਂ ਤਾਂ ਉਦੋਂ ਧੱਕਾ ਹੋਇਆ ਜਦੋਂ ਅਸੀਂ ਮੂਸੇ ਵਾਲੇ ਨੂੰ ਹਰਾ ਬੈਠੇ, ਉਹ ਤੋਂ ਗਨਮੈਨ ਵਾਪਸ ਹੋਏ, ਉਹਦੀ ਜਾਨ ਚਲੀ ਗਈ, ਅਸੀਂ ਠੱਗੇ ਗਏ, ਸਾਡੇ ਨਾਲ ਮਾਨਸਾ ਵਾਸੀਆਂ ਨਾਲ ਬਹੁਤ ਵੱਡਾ ਸਾਨੂੰ ਸਦਮਾ ਲੱਗਿਆ। ਪਰ ਫਿਰ ਅਸੀਂ ਇਹ ਗੱਲ ਝੱਲ ਲਈ ਸੀ, ਚਲੋ ਕਿ ਸਾਡਾ ਜਿਹੜਾ ਐਮਐਲਏ ਹੈ ਉਹ ਕੈਬਨਿਟ ਮਿਨਿਸਟਰ ਬਣ ਗਿਆ ਹੈ। ਪਰ ਦੋਸਤੋ, ਫਿਰ ਉਹਨੂੰ ਕੱਢ ਦਿੱਤਾ। ਸਾਨੂੰ ਇੰਜ ਲੱਗਿਆ ਕਿ ਚਲੋ ਭ੍ਰਿਸ਼ਟਾਚਾਰ ਦੇ ਦੋਸ਼ਾਂ ਵਿੱਚ ਕੱਢਿਆ, ਇਹ ਵੀ ਚੰਗੀ ਗੱਲ ਹੈ, ਅਸੀਂ ਝੱਲ ਲਿਆ। ਪਰ ਹੁਣ ਕਲੀਨ ਚਿੱਟ ਮਿਲ ਗਈ ਹੈ। ਹੁਣ ਲੋਕ ਦੁਬਿਧਾ ਵਿੱਚ ਹੈ, ਸ਼ੰਕੇ ਵਿੱਚ ਹੈ ਕਿ ਹੋਇਆ ਕੀ।
ਮੁੱਖ ਮੰਤਰੀ ਸਾਹਿਬ ਦੇ ਕੋਲੇ ਸਬੂਤ ਦੇਣ ਵਾਲਾ ਬੰਦਾ ਝੂਠਾ ਸੀ, ਜਿਹਨੇ ਆਡੀਓ ਭੇਜੀ ਉਹ ਜਾਅਲੀ ਸੀ। ਇਹ ਤੇ ਸੀਐਮ ਸਾਹਿਬ ਨੂੰ ਆਪ ਚੰਗਾ ਹੁੰਦਾ ਉਹ ਦੋ ਮਿੰਟ ਦਾ ਸੰਦੇਸ਼ ਪਾ ਕੇ ਆਪ ਦੱਸ ਦਿੰਦੇ। ਜਦੋਂ ਕਲੀਨ ਚਿੱਟ ਦਿੱਤੀ ਹੈ ਵਿਜੇ ਸਿੰਗਲਾ ਜੀ ਨੂੰ, ਕਿਤੇ ਨਾਲ ਇਹ ਸਪਸ਼ਟ ਵੀ ਕਰ ਦਿੰਦੇ ਕਿ ਭਾਈ ਉਹ ਜਿਹੜਾ ਦੋਸ਼ ਲੱਗੇ ਸੀ ਉਹ ਅਸੀਂ ਭੁਲੇਖੇ ਵਿੱਚ ਸੀ, ਜਾਂ ਸਾਨੂੰ ਸ਼ੰਕਾ ਪੈ ਗਿਆ ਸੀ, ਜਾਂ ਕਿਸੇ ਨੇ ਝੂਠੇ ਸਬੂਤ ਦੇਤੇ ਸੀ, ਤੇ ਦੋਸਤੋ ਗੱਲ ਸਾਫ਼ ਹੋ ਜਾਂਦੀ। ਤੇ ਜਾਂ ਫਿਰ ਅੱਜ ਸੰਜੀਵ ਅਰੋੜੇ ਦੀ ਥਾਂ ਤੇ ਵਿਜੇ ਸਿੰਗਲਾ ਜੀ ਨੂੰ ਕੈਬਨਿਟ ਦੇ ਵਿੱਚ ਦੁਬਾਰਾ ਲੈ ਲਿਆ ਜਾਂਦਾ, ਜਿਹੜਾ ਮਾਨਸਾ ਜ਼ਿਲ੍ਹੇ ਦਾ ਨੁਕਸਾਨ ਹੋਇਆ ਉਹ ਨਾ ਹੁੰਦਾ। ਵਿਜੇ ਸਿੰਗਲਾ ਜੀ ਨੂੰ ਦੁਬਾਰਾ ਕੰਮ ਕਰਨ ਦਾ ਮੌਕਾ ਦੇਣਾ ਚਾਹੀਦਾ ਹੈ। ਦੋਸਤੋ, ਤਿੰਨ ਸਾਢੇ ਤਿੰਨ ਸਾਲ ਉਹਦੇ ਕਹਿ ਲਈਏ ਪੰਜਾਬੀ ਜਿਵੇਂ ਕਹਿੰਦੇ ਐ ਕੁੱਤਿਆਂ ਦੀ ਫੇਟ ਦੇ ਵਿੱਚ ਹੀ ਲੰਘ ਗਏ। ਨਾ ਤੇ ਉਹਦੀ ਮੰਤਰੀਆਂ ਐਮਐਲਏਆਂ ਦੇ ਵਿੱਚ ਵਿਚਾਰੇ ਦੀ ਇੱਜ਼ਤ ਰਹੀ, ਨਾ ਲੋਕਾਂ ਵਿੱਚ ਰਹੀ। ਚਾਹੇ ਨਾਲ ਉਹਦੇ ਬਿਲਕੁਲ ਲੋਕ ਤੁਰੇ ਫਿਰੇ ਐ, ਐਮਐਲਏ ਸੀ, ਉਹਨਾਂ ਨੇ ਕੰਮ ਵੀ ਕਰਾਏ, ਵਧੀਆ ਕੰਮ ਕਰਾਏ। ਖੁਦ ਸਾਡੇ ਪਿੰਡ ਦੇ ਵਿੱਚ ਵੀ ਜਿਹੜਾ ਡੰਗਰ ਹਸਪਤਾਲ ਬਣਿਆ ਜਾਂ ਹੋਰ ਕੰਮ ਹੋਏ ਹੋਏ ਐ, ਚੰਗੇ ਕਰਾਏ, ਪਰ ਉਹਨਾਂ ਤੋਂ ਕੈਬਨਿਟ ਮਿਨਿਸਟਰ ਦਾ ਜਿਹੜਾ ਅਹੁਦਾ ਵਾਪਸ ਲੈ ਲਿਆ, ਬਹੁਤ ਮੰਦਭਾਗਾ। ਜੇ ਉਹ ਮੰਤਰੀ ਹੁੰਦੇ ਤੇ ਮਾਨਸਾ ਜ਼ਿਲ੍ਹੇ ਦੇ ਬਹੁਤ ਸਾਰੇ ਹੋਰ ਵੀ ਕੰਮ ਹੋਣੇ ਸੀ। ਇਹ ਬਹੁਤ ਮੰਦਭਾਗਾ ਹੋਇਆ। ਉਹਨਾਂ ਨੂੰ ਦੁਬਾਰਾ ਕੈਬਨਿਟ ਮਿਨਿਸਟਰ ਬਣਾਉਣਾ ਚਾਹੀਦਾ ਹੈ, ਜਿਹੜਾ ਡੇਢ ਸਾਲ ਰਹਿੰਦਾ ਹੈ ਕਿ ਸਾਡੇ ਮਾਨਸਾ ਜ਼ਿਲ੍ਹੇ ਦੇ ਵੱਧ ਤੋਂ ਵੱਧ ਕੰਮ ਹੋ ਸਕਣ, ਸਾਨੂੰ ਮੰਤਰੀ ਦਾ ਅਹੁਦਾ ਮਾਨਸਾ ਜ਼ਿਲ੍ਹੇ ਨੂੰ ਮਿਲ ਸਕੇ। ਪਹਿਲਾਂ ਵੀ ਬੜੇ ਚਿਰ ਬਾਅਦ ਮਿਲਿਆ ਸੀ ਤੇ ਪਰ ਉਹ ਥੋੜ੍ਹਾ ਸਮਾਂ ਬਾਅਦ ਚਲਿਆ ਗਿਆ। ਹੁਣ ਸਾਨੂੰ ਦੁਬਾਰਾ ਜਿਹੜਾ ਮੰਤਰੀ ਦਾ ਅਹੁਦਾ ਹੈ ਉਹ ਦਿੱਤਾ ਜਾਵੇ, ਵਿਜੇ ਸਿੰਗਲਾ ਜੀ ਨੂੰ ਦੁਬਾਰਾ ਸਾਡੇ ਹਲਕੇ ਨੂੰ ਨੁਮਾਇੰਦਗੀ ਦਿੱਤੀ ਜਾਵੇ। ਇਹ ਜਿਹੜੇ ਬੰਦੇ ਨੇ ਗਲਤ ਵੀਡੀਓ ਉਹਨਾਂ ਦੀ ਦਿੱਤੀ ਸੀ, ਉਹ ਬੰਦੇ ਨੂੰ ਸਜ਼ਾ ਹੁਣ ਦਿੱਤੀ ਜਾਵੇ। ਕੌਣ ਸੀ ਜਿਹੜੇ ਬੰਦੇ ਦੇ ਨੇ ਐਫ ਆਈ ਆਰ ਦਰਜ ਕਰਾਈ ਸੀ? ਕਿਹੜਾ ਸੀ ਜਿਹੜਾ ਗਵਾਹ ਬਣਿਆ ਸੀ? ਉਹ ਸਾਰੇ ਬੰਦਿਆਂ ਨੂੰ ਹੁਣ ਕਿਉਂ ਨਹੀਂ ਕੇਸ ਪਾ ਕੇ ਅੰਦਰ ਸਿੱਟਿਆ ਜਾਂਦਾ? ਇਹ ਵੀ ਦੋਸਤੋ ਗੱਲਾਂ ਬਾਤਾਂ ਸਮਝਣ ਵਾਲੀਆਂ ਤੇ ਕਰਨ ਵਾਲੀਆਂ। ਤੇ ਜਿਹੜਾ ਸਰਾਰੀ ਸਾਹਿਬ ਸੀ, ਉਹ ਵੀ ਉਹ ਤੋਂ ਵੀ ਮੰਤਰੀ ਦਾ ਅਹੁਦਾ ਲੈ ਲਿਆ ਸੀ, ਕਹਿੰਦੇ ਉਹਨਾਂ ਨੂੰ ਵੀ ਕਲੀਨ ਚਿੱਟ ਮਿਲ ਗਈ ਸੀ, ਵਿਜੇ ਸਿੰਗਲਾ ਜੀ ਨੂੰ ਵੀ ਮਿਲ ਗਈ। ਤੇ ਮਾਨਸਾ ਦੇ ਦੋ ਹੋਰ ਵੱਡੇ ਨੇਤਾ ਸੀ ਆਮ ਪਾਰਟੀ ਦੇ, ਉਹਨਾਂ ਦਾ ਵੀ ਅਖਬਾਰਾਂ 'ਚ ਨਾਮ ਆ ਗਿਆ ਸੀ, ਪਾਰਟੀ 'ਚੋਂ ਮੁਅੱਤਲ ਕਰਤੇ ਸੀ, ਪਰ ਦੁਬਾਰਾ ਫਿਰ ਉਹਨਾਂ ਨੂੰ ਵੀ ਹੁਣ ਵੱਡੇ ਅਹੁਦੇ ਮਿਲ ਗਏ। ਚਲੋ ਚੰਗੀ ਗੱਲ ਹੈ, ਜੇ ਉਹਨਾਂ ਨੂੰ ਕਲੀਨ ਚਿੱਟ ਮਿਲ ਗਈ, ਅਹੁਦੇ ਵੀ ਮਿਲਣੇ ਚਾਹੀਦੇ ਹੈ। ਇਸ ਤਰ੍ਹਾਂ ਮੰਤਰੀ ਧਾਲੀਵਾਲ ਸਾਹਿਬ ਨਾਲ ਅੱਜ ਬੜਾ ਅਸੀਂ ਮਹਿਸੂਸ ਕਰਦੇ ਹਾਂ, ਸਾਨੂੰ ਦੁੱਖ ਜਿਹਾ ਲੱਗਿਆ। ਚੰਗੇ ਬੰਦੇ ਸੀ, ਅੱਜ ਉਹਨਾਂ ਨੂੰ ਬਲੀ ਦਾ ਬੱਕਰਾ ਬਣਾ ਦਿੱਤਾ ਗਿਆ, ਕੱਢ ਦਿੱਤਾ ਗਿਆ। ਚਾਹੇ ਉਹ ਮੀਡੀਆ ਵਿੱਚ ਕਹਿਣ ਕਿ ਮੈਨੂੰ ਅਹੁਦੇ ਦੀ ਭੁੱਖ ਨਹੀਂ, ਕੋਈ ਦੁੱਖ ਨਹੀਂ, ਪਰ ਦੋਸਤੋ, ਜਿਹਦੇ ਮਗਰੋਂ ਤੇ ਮੂਹਰੋਂ ਪਾਇਲਟ ਗੱਡੀ ਲੈ ਜਾਵੇ, ਘਊਂ ਘਊਂ ਕਰਦੇ ਹੂਟਰ ਹਟ ਜਾਣ, ਉਹਦਾ ਦਿਲ ਤੇ ਪੁੱਛਿਆ ਲੋੜੀਦਾ ਹੈ, ਸੱਟ ਤੇ ਵੱਜਦੀ ਹੈ। ਵੀਡੀਓ ਚੰਗੀ ਲੱਗੀ ਸਾਂਝੀ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।